ਮਾਨ ਸਾਹਿਬ ਕਹਿੰਦੇ ਕਿ ਅਸੀਂ ਨਾਮ ਬਦਲ ਦੇਣੇ ਆ ਭਾਈ ਜਿਹੜੇ ਸੂਟ ਨਹੀਂ ਕਰਦੇ, ਜਿਹੜੇ ਸਹੀ ਨਹੀਂ ਹੈਗੇ। ਕਾਫੀ ਚਰਚਾ ਹੋਈ ਇੱਕ ਪਿੰਡ ਦੇ ਵਿੱਚ, ਪਿੰਡ ਦੇ ਨਾਮ ਤੇ ਡੰਗਰ ਖੇੜੇ ਤੋਂ ਕਹਿੰਦੇ ਅਧਿਆਪਕ ਖੇੜਾ ਕਰ ਦੇਣਾ। ਤੇ ਨਾਮ ਬਦਲਣਾ ਕਿੰਨਾ ਕੁ ਆਸਾਨ ਹੁੰਦਾ ਜੀ, ਜਾਂ ਇਹਦਾ ਕੀ ਪ੍ਰੋਸੈਸ ਹੁੰਦਾ ਹੈ?
ਇਹਦੇ ਬਾਰੇ ਇੰਦਰਪ੍ਰੀਤ ਸਿੰਘ ਹੋਰਾਂ ਨੇ ਬੜੀ ਖੂਬਸੂਰਤ ਜਾਣਕਾਰੀ ਦਿੱਤੀ ਆ।
ਜੀ।
ਦਰਅਸਲ ਕੀ ਆ ਕਿ ਡੰਗਰ ਖੇੜਾ ਪਿੰਡ ਹੈ ਜਿਹੜਾ, ਉਹ ਆਪਾਂ ਨੂੰ ਪਤਾ ਕਿ ਅਬੋਹਰ ਫਾਜ਼ਿਲਕਾ ਰੋਡ ਦੇ ਨਾਲ ਹੀ ਆ ਨਾ, ਉੱਤੇ ਹੀ ਆ।
ਹੂੰ। ਬਿਲਕੁਲ ਜੀ।
ਉਸ ਪਿੰਡ ਦੀ ਖਾਸੀਅਤ ਕੀ ਹੈ? ਜਿੱਦਾਂ ਮੇਰਾ ਪਿੰਡ ਆ, ਮੇਰੇ ਪਿੰਡ ਦੀ ਇਹ ਖਾਸੀਅਤ ਹੈ ਕਿ ਲਾਗੇ ਬੰਨੇ ਤੁਹਾਨੂੰ ਇੰਨੀ ਵਸੋਂ ਵਾਲਾ ਜਿਹੜਾ ਪਿੰਡ ਕੋਈ ਐਸਾ ਨਹੀਂ ਮਿਲੇਗਾ ਜਿੱਥੇ ਪੁਲਿਸ ਤੇ ਆਰਮੀ 'ਚ ਕਹਿ ਲਓ ਕਿ ਇੰਨੇ ਮੁੰਡੇ ਭਰਤੀ ਹੁੰਦੇ ਕਿ ਗੱਲ ਹੀ ਛੱਡ ਦਿਓ।
ਹੂੰ। ਹੂੰ। ਇੰਨੇ ਮੁੰਡੇ ਹੈਗੇ ਜੀ ਜੀ। ਹੂੰ।
ਮੈਂ ਇਹਦਾ ਜ਼ਿਕਰ ਅੱਗੇ ਵੀ ਕਰ ਚੁੱਕਾ ਵਾਂ। ਮਤਲਬ ਵੀ ਤੁਹਾਨੂੰ ਇੱਥੇ ਮੁਕਤਸਰ ਜ਼ਿਲ੍ਹੇ ਦੇ ਹਰੇਕ ਨਾਕੇ ਤੇ ਕਿਤੇ ਨਾ ਕਿਤੇ ਗੁਰੂਸਰੀਆ ਮਿਲ ਜਾਊਗਾ।
<laughs> ਜੀ ਜੀ ਜੀ। ਬਿਲਕੁਲ।
ਤਾਂ ਉਸ ਪਿੰਡ ਦੀ ਖਾਸੀਅਤ ਹੈ ਕਿ ਅਧਿਆਪਕ ਬਹੁਤ ਨੇ।
ਹੂੰ।
ਹੁਣ ਐਗਜ਼ੈਕਟ ਗਿਣਤੀ ਮੈਨੂੰ ਪਤਾ ਨਹੀਂ, ਪਰ ਸੱਤਰ ਅੱਸੀ ਦੱਸਦੇ ਆ, ਐਗਜ਼ੈਕਟ ਨੰਬਰ ਨਹੀਂ ਮੈਨੂੰ।
ਜੀ। ਇਹ ਇੱਕ ਪਿੰਡ ਦੇ ਵਿੱਚ ਹੋਣਾ ਤੇ ਕਾਫੀ ਮਾਇਨੇ ਰੱਖਦੀ ਗੱਲ ਹੈ।
ਹਾਂਜੀ, ਮਾਇਨੇ ਰੱਖਦੀ ਆ। ਇਹ ਉੱਥੇ ਗਏ ਨੇ ਤੇ ਉੱਥੇ ਜਾ ਕੇ ਇਹਨਾਂ ਨੇ ਕਿਹਾ ਕਿ ਪਿੰਡ ਦਾ ਨਾਮ ਜਿਹੜਾ ਉਹ ਬਦਲ ਦਿੱਤਾ ਜਾਣਾ ਚਾਹੀਦਾ, ਡੰਗਰ ਖੇੜਾ।
ਹੂੰ।
ਵੈਸੇ ਤਾਂ ਦੇਖੋ ਗੱਲ ਇਹ ਆ ਕਿ ਇੱਕ ਨਾ ਪਿੰਡ ਦਾ ਨਾਮ ਸੀਗਾ ਸ਼ਾਇਦ ਹੁਸ਼ਿਆਰਪੁਰ ਚ, ਉਹਦੇ ਮਗਰ ਕੋਈ ਚੋਰਾਂ ਲੱਗਦਾ ਸੀਗਾ।
ਜੀ।
ਉਹ ਕਹਿੰਦੇ ਕਿ ਕੋਈ ਉਸ ਵੇਲੇ ਰੇਡੀਓ ਐਂਕਰ ਸੀਗੇ ਜਿਨ੍ਹਾਂ ਨੇ ਉਸ ਨੂੰ ਬਦਲਵਾਉਣ ਦਾ ਯਤਨ ਸਟਾਰਟ ਕੀਤਾ, ਤੇ ਉਹ ਜਿਹੜਾ ਪ੍ਰੋਸੀਜਰ ਹੈ ਉਹ ਇੰਨਾ ਜ਼ਿਆਦਾ ਕਹਿ ਲਓ ਕਿ ਉੱਚ ਪੱਧਰ ਤੇ ਜਾਂਦਾ ਹੈ ਕਿ ਲੋਕ ਸਭਾ ਤੱਕ ਉਹ ਪ੍ਰੋਸੀਜਰ ਜਿਹੜਾ ਚੱਲਦਾ ਚੱਲਦਾ ਜਾਂਦਾ ਤੇ ਫਿਰ ਉਸ ਤੋਂ ਬਾਅਦ ਪ੍ਰਵਾਨਗੀ ਹੋ ਕੇ ਨਾਮ ਬਦਲਿਆ ਜਾਂਦਾ ਹੈ।
ਹੂੰ। ਹੂੰ। ਓ। ਜੀ।
ਮਤਲਬ ਸਾਫ਼ ਹੈ ਕਿ ਜੇ ਤੁਸੀਂ ਨਾਮ ਬਦਲਣਾ ਹੈ ਤਾਂ ਫਿਰ ਤੁਹਾਨੂੰ ਇੱਕ ਇਕੱਲਾ ਐਲਾਨ ਨਹੀਂ ਕਰਨਾ ਹੋਵੇਗਾ, ਉਹਦੇ ਤੇ ਕਾਫੀ ਜ਼ਿਆਦਾ ਅਮਲ ਕਰਕੇ ਤੇ ਉਹਨੂੰ ਫੋਲੋ ਕਰਨ ਦੀ ਜ਼ਰੂਰਤ ਹੁੰਦੀ ਆ।
ਹੂੰ ਹੂੰ। ਹਾਲਾਂਕਿ ਇਹਦੇ ਵਿੱਚ ਉਹ ਆਪ ਹੀ ਥੋੜ੍ਹਾ ਜਵਾਬ ਦੇ ਗਏ ਸੀ, ਕਹਿੰਦੇ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ ਹੈ, ਸੈਂਟਰ ਤੋਂ ਉੱਪਰੋਂ ਨਾਮ ਪੈਣਾ ਹੈ ਨਾ।
ਔਖਾ ਹੁੰਦਾ, ਹਾਂਜੀ, ਕਿਉਂਕਿ ਉਹ ਕੇਂਦਰ ਦੇ ਅਧਿਕਾਰ ਖੇਤਰ ਦਾ ਮਸਲਾ ਆ ਜਾਂਦਾ ਨਾ ਥੋੜਾ ਵਿੱਚ, ਸੋ ਇਸ ਕਰਕੇ ਨਾਂ ਬਦਲੇ ਜਾਂਦੇ ਆ।
ਜੀ। ਹੂੰ।
ਤੇ ਇੱਧਰ ਦੇ ਪਿੰਡਾਂ ਦੇ ਨਾਮ ਹੈ ਵੀ ਬੜੇ ਮਤਲਬ ਕਿ ਕਹਿ ਲਓ ਅਜੀਬ ਨੇ ਇਸ ਏਰੀਏ ਦੇ।
ਨੰਗਲ ਚੋਰਾਂ, ਉਹ ਤੁਸੀਂ ਜਿਹੜਾ ਨਾਮ ਲੈ ਰਹੇ ਸੀ ਨੰਗਲ ਚੋਰਾਂ ਦੀ ਗੱਲ ਜੀ।
ਹਾਂਜੀ, ਨੰਗਲ ਚੋਰਾਂ ਸ਼ਾਇਦ, ਤਾਂ ਉਹ ਇਸ ਤਰ੍ਹਾਂ ਬਦਲਵਾਇਆ ਗਿਆ ਸੀਗਾ ਤੇ ਦੱਸਦੇ ਆ ਕਿ ਸ਼ਾਇਦ ਵੀਹ ਪੱਚੀ ਸਾਲ ਲੱਗ ਗਏ ਸੀਗੇ ਨਾਂ ਬਦਲਵਾਉਣ ਵਾਸਤੇ।
ਉਹ ਫਿਰ ਤੇ ਲੰਮਾ ਕੰਮ ਹੋ ਗਿਆ ਫਿਰ ਤੇ ਬਹੁਤ।
ਤਾਂ ਆਪਣੇ ਇੱਧਰ ਪਿੰਡਾਂ ਦੇ ਨਾਂ ਤੇ ਫਿਰ ਜੇ ਮੇਰੇ ਖਿਆਲ ਦੇ ਨਾਲ ਬਦਲਨੇ ਤੇ ਫਿਰ ਸਾਰਿਆਂ ਦੇ ਬਦਲ ਦਿਓ, ਕੋਈ ਕੱਟਿਆਂ ਵਾਲੀ ਹੈ, ਕੋਈ ਝੋਟਿਆਂ ਵਾਲੀ ਹੈ, ਕੋਈ ਡੰਗਰ ਖੇੜਾ ਹੈ, ਹਾਂਜੀ, ਤਾਂ ਮਤਲਬ ਕਿ ਭੰਗਰ ਖੇੜਾ ਵੀ ਇੱਕ ਸ਼ਾਇਦ ਹੈਗਾ।
ਹੂੰ, ਆਪਣੇ ਤੇ ਬਹੁਤ ਸਾਰੇ ਪਿੰਡ ਨੇ। ਜੀ। ਬਿਲਕੁਲ ਬਿਲਕੁਲ।
ਤਾਂ ਇਸ ਤਰ੍ਹਾਂ ਦੇ ਕਈ ਪਿੰਡ ਆ, ਝੋਟਿਆਂ ਵਾਲੀ, ਕੱਟਿਆਂ ਵਾਲੀ ਨਾ, ਤੋਂ ਮਤਲਬ ਕਿ
ਹੂੰ। ਜੀ, ਆ ਪਿੱਛੇ ਜਿਹੇ ਇੱਕ ਆਪਣੇ ਏਰੀਏ ਦੇ ਪਿੰਡ ਉਹਨਾਂ ਨੇ ਨਾਮ ਚੇਂਜ ਕਰਵਾਇਆ ਵੀ, ਪਤਾ ਨਹੀਂ ਹੁਣ ਉਹ ਕਾਗਜ਼ੀ ਤੌਰ 'ਤੇ ਹੋ ਗਿਆ ਕਿ ਕਿਵੇਂ ਹੋਇਆ।
ਹਾਂਜੀ, ਕੁੱਤਿਆਂ ਵਾਲੀ ਤੋਂ ਸ਼ੇਰਾਂ ਵਾਲੀ ਕੀਤਾ ਗਿਆ।
ਸ਼ੇਰਾਂ ਵਾਲੀ ਜਿਹੜਾ, ਹਾਂ ਜੀ ਜੀ ਜੀ।
ਉਹ ਸਾਡੇ ਪਿੰਡ ਵਾਲੇ ਜਿਹੜੇ ਬਾਬਾ ਜੀ ਸੀਗੇ ਸ਼ਾਇਦ ਉਦੋਂ ਉਹਨਾਂ ਨੇ ਇਸ ਨੂੰ ਨਾਮ ਦਿੱਤਾ ਸੀਗਾ, ਤੇ ਉਹ ਹੁਣ ਪਤਾ ਨਹੀਂ ਆਫੀਸ਼ੀਅਲੀ ਬਦਲਿਆ ਕਿ ਨਹੀਂ, ਪਰ ਆਪਣੀ ਜ਼ੁਬਾਨ ਤੇ ਜ਼ਰੂਰ ਚੜ੍ਹ ਗਏ ਇਲਾਕੇ ਦੇ ਲੋਕਾਂ ਦੇ ਕਿ ਨਹੀਂ ਇਸ ਪਿੰਡ ਦਾ ਨਾਮ ਸ਼ੇਰਾਂ ਵਾਲੀ ਆ।
ਜੀ। ਬਿਲਕੁਲ। ਹੂੰ ਹੂੰ।
ਪਰ ਪ੍ਰੋਸੀਜਰ ਜਿਹੜਾ ਉਹ ਲੰਬਾ ਹੈ, ਪਰ ਇਹ ਨਹੀਂ ਹੈਗਾ ਕਿ ਅਸੰਭਵ ਨਹੀਂ ਹੈ। ਤੋ ਮਾਨ ਸਾਹਿਬ ਦੇਖਦੇ ਆ ਕਿ ਹੁਣ ਉਹ ਜਿਹੜਾ ਨਾਮ ਤੇ ਦੇ ਗਏ ਨੇ ਕਿ ਉਹਦਾ ਅਮਲ ਕਿਸ ਤਰ੍ਹਾਂ ਕਰਵਾਉਂਦੇ ਨੇ ਜੀ।
ਜੀ। ਬਿਲਕੁਲ ਬਿਲਕੁਲ। ਚਲੋ ਖੈਰ, ਇੰਨਾ ਜ਼ਿਕਰ ਤਾਂ ਕੀਤਾ, ਇੰਨਾ ਬਥੇਰਾ, ਤੇ ਪਰ ਨਾਲ ਨਾਲ ਦੂਜੇ ਪਾਸੇ ਵੀ ਦੇਖਣ ਕਿ ਹਰੇਕ ਪਿੰਡ ਦੀ ਕੋਈ ਨਾ ਕੋਈ ਖਾਸੀਅਤ ਹੁੰਦੀ ਹੈ, ਮਿੰਟੂ, ਜਿਵੇਂ ਤੁਸੀਂ ਦੱਸ ਰਹੇ ਹੋ, ਹਨਾ?
ਖਾਸੀਅਤ ਹੁੰਦੀ ਹੈ ਨਾਮ, ਹਾਂਜੀ ਇਸ ਤਰ੍ਹਾਂ ਹੈਗੇ ਨੇ, ਕਈ ਨਾਮ ਹੈਗੇ ਪੰਜਾਬ ਦੇ ਪਿੰਡਾਂ ਦੇ, ਉਹਨਾਂ ਦੀ ਆਪਣੀ ਕਹਿ ਲਓ ਕਿ ਬਈ ਆਪਦੀ ਕੋਈ ਨਾ ਕੋਈ ਰੋਚਕ ਕਹਾਣੀ ਹੁੰਦੀ ਆ।
ਜੀ। ਜੀ।
ਗਿੱਦੜਬਾਹਾ ਦੀ ਵੇਖੋ ਪਿਛਲੇ ਦਿਨ ਕਿੰਨੀ ਬਹਿਸ ਹੋਈ ਸੀ ਕਿ ਗਿੱਦੜਬਾਹਾ ਨਾਮ ਕਿਸ ਤਰ੍ਹਾਂ ਪੈ ਗਿਆ ਜੀ।
<laughs> ਸਹੀ ਗੱਲ ਹੈ। ਜੀ ਜੀ ਜੀ। ਹੂੰ ਹੂੰ ਹੂੰ। ਬਿਲਕੁਲ ਮਿੰਟੂ ਜੀ, ਬਿਲਕੁਲ। ਗੱਲਬਾਤ ਨੂੰ ਜਾਰੀ ਰੱਖੀਏ, ਅੱਗੇ ਨੂੰ ਚੱਲੀਏ ਆਪਾਂ। ਇੱਕ ਕਮੈਂਟ ਆਪਾਂ ਪੜ੍ਹ ਲਈਏ। ਸਿਮਰਜੀਤ ਜੀ ਕਹਿ ਰਹੇ ਨੇ ਕਿ ਬਾਦਲ ਸਰਕਾਰ ਨੇ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਵਕਤ ਕਹਿੰਦੇ ਕੋਟਲੀ ਕਲਾਂ ਦਾ ਨਾਂ ਕੋਟਲੀ ਪ੍ਰੇਮ ਸਿੰਘ ਰੱਖਿਆ ਸੀ। ਅੰਦਰਲੀ ਗੱਲ ਤੁਸੀਂ ਸਮਝ ਸਕਦੇ ਹੋ। ਕਹਿੰਦੇ ਆ ਵੇਖੋ ਜੀ, ਨਾਂ ਰੱਖਿਆ ਤੇ ਨਾਂ ਸੱਚਮੁੱਚ ਕਾਗਜ਼ੀ ਤੌਰ ਤੇ ਬਦਲਿਆ ਗਿਆ, ਇਹਦੇ 'ਚ ਫਰਕ ਹੈ ਫਿਰ, ਹਨਾ? ਇਹ ਇਹਦਾ ਲੰਬਾ ਪ੍ਰੋਸੈਸ ਹੈ।
ਹਾਂਜੀ।